ਅੱਜ ਪੰਜਾਬ ਦਾ ਮਾਹੌਲ ਹੋਵੇ ਜਾਂ ਕੈਨੇਡਾ ਦਾ ਮਾਹੌਲ ਹੋਵੇ ਜਾਂ ਅਮਰੀਕਾ ਦਾ ਮਾਹੌਲ ਹੋਵੇ ਜਾਂ ਕਿਸੇ ਹੋਰ ਕੰਟਰੀ ਦਾ ਮਾਹੌਲ ਹੋਵੇ, ਅੱਜ ਕੱਲ੍ਹ ਜੋ ਕਿ ਲੋਕਾਂ ਵੱਲੋਂ ਆਪਣਿਆਂ ਨਾਲੋਂ ਤੇ ਉਹ ਟੁੱਟਦਾ ਜਾ ਰਿਹਾ ਹੈ ਅਤੇ ਦੂਜਿਆਂ ਨਾਲ ਤੇ ਉਹ ਪਾਇਆ ਜਾ ਰਿਹਾ ਹੈ। ਇੱਕੋ ਇੱਕ ਕਾਰਨ ਹੈ ਕਿ ਅਸੀਂ ਆਪਣੇ ਆਪ ਤੋਂ ਦੂਰ ਹੋ ਗਏ ਹਾਂ। ਅੱਗੇ ਸਮਾਂ ਹੁੰਦਾ ਸੀ ਕਿ ਬੱਚੇ ਭੂਆ ਨੂੰ, ਮਾਸੀਆਂ ਨੂੰ, ਮਾਮਿਆਂ ਨੂੰ ਯਾਦ ਕਰਦੇ ਸਨ, ਪਰ ਅੱਜ ਨਾ ਤਾਂ ਬੱਚੇ ਯਾਦ ਕਰਦੇ ਆ ਮਾਮਿਆਂ ਨੂੰ, ਮਾਸੀਆਂ ਨੂੰ ਜਾਂ ਭੂਆ ਨੂੰ ਜਾਂ ਫੁੱਫੜਾਂ ਨੂੰ, ਨਾ ਹੀ ਭੂਆ, ਮਾਮੀਆਂ ਜਾਂ ਮਾਸੀਆਂ ਯਾਦ ਕਰਦੀਆਂ ਹਨ। ਇਹਦਾ ਕਾਰਨ ਹੈ ਕਿ ਅਸੀਂ ਆਪਣੇ ਆਪ ਤੋਂ ਦੂਰ ਹੋ ਚੁੱਕੇ ਹਾਂ। ਸਾਡਾ ਆਪਸੀ ਜੋ ਪਿਆਰ ਸੀ ਉਹ ਨਹੀਂ ਰਿਹਾ। ਕੋਈ ਸਮਾਂ ਹੁੰਦਾ ਸੀ ਕਿ ਅਗਲਾ ਰਿਸ਼ਤੇਦਾਰੀ ਵਿੱਚ ਜਾਂਦਾ ਹੁੰਦਾ ਸੀ, ਇੱਕ ਦੋ ਦਿਨ ਰਹਿ ਕੇ ਆਉਂਦਾ ਹੁੰਦਾ ਸੀ। ਹਰ ਇੱਕ ਬੰਦਾ ਰਿਸ਼ਤੇਦਾਰ ਇਹ ਵੀ ਕਹਿਣਾ ਸੀਗਾ ਵੀ ਭਾਈ ਜੇ ਤੁਸੀਂ ਆਏ ਹੋ ਸਾਡੇ ਕੋਲ ਰਹੋ। ਪਰ ਜੇਕਰ ਹੁਣ ਕੋਈ ਆਪਾਂ ਆਮ ਰਿਸ਼ਤੇਦਾਰੀ ਵਿੱਚ ਜਾਂਦੇ ਹਾਂ ਤਾਂ ਹਰ ਇੱਕ ਦਾ ਇਹ ਹੁੰਦਾ ਮਨ ਦੀ ਹਾਲਤ ਵੀ ਕਦੋਂ ਚਾਹ ਪੀਵੇ, ਕਦੋਂ ਵਾਪਸ ਜਾਵੇ। ਇੱਕ ਘੰਟੇ ਤੋਂ ਵੱਧ ਬੰਦਾ ਕੋਈ ਕਿਸੇ ਰਿਸ਼ਤੇਦਾਰ ਕੋਲ ਨਹੀਂ ਰਹਿ ਸਕਦਾ, ਕਿਉਂਕਿ ਹਾਲਾਤ ਇਹੋ ਜਿਹੇ ਬਣਦੇ ਜਾ ਰਹੇ ਹਨ। ਅਸੀਂ ਆਪਣੇ ਆਪ ਤੋਂ ਦੂਰ ਹੋ ਗਏ, ਕੁਛ ਮੋਬਾਇਲਾਂ ਨੇ ਦੂਰ ਕਰਤੇ, ਕੁਛ ਸਾਡੇ ਮਨ ਦੀ ਮਾੜੀ ਸੋਚ ਨੇ ਦੂਰ ਕਰ ਦਿੱਤੇ ਹਨ। ਇਹਦਾ ਇੱਕੋ ਕਾਰਨ ਹੈ ਕਿ ਅਸੀਂ ਪਰਿਵਾਰ 'ਚ ਬੈਠ ਕੇ ਆਪਣਾ ਘਰ ਦੀਆਂ ਜੋ ਪ੍ਰੋਬਲਮਾਂ ਨੇ ਹੱਲ ਨਹੀਂ ਕਰ ਸਕੇ ਘਰ ਦੀਆਂ, ਕਿਉਂਕਿ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਕਿਹਾ ਕਰਦੇ ਸਨ ਅਕਾਲ ਤਖਤ 'ਤੇ, ਭਾਈ ਜੋ ਘਰ ਦੀਆਂ ਕੋਈ ਨਿੱਜੀ ਪ੍ਰੋਬਲਮ ਹੁੰਦੀਆਂ ਹਨ, ਨਿੱਜੀ ਝਗੜੇ ਹੁੰਦੇ ਹਨ, ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਨਿਬੇੜਿਆ ਕਰੋ। ਪਰ ਅਸੀਂ ਗੁਰੂ ਦਾ ਸਿਧਾਂਤ ਅੱਜ ਲਾਗੂ ਨਹੀਂ ਕੀਤਾ, ਜਿਸ ਕਰਕੇ ਅੱਜ ਆਪਸੀ ਸਾਡਾ ਮੋਹ ਮੁਹੱਬਤ ਪਿਆਰ ਖਤਮ ਹੁੰਦਾ ਜਾ ਰਿਹਾ ਹੈ। ਹਰ ਇੱਕ ਇੱਕ ਇਹੀ ਕਹਿੰਦਾ ਵੀ ਅੱਜ ਪਹਿਲਾਂ ਵਾਲੀ ਗੱਲ ਨਹੀਂ ਰਹੀ, ਪਰ ਜੇ ਬੰਦਾ ਆਪਣੇ ਆਪ ਅੰਦਰ ਝਾਤੀ ਮਾਰੇ ਤਾਂ ਆਪਣੇ ਆਪ ਦੀ ਖੋਜ ਕਰੇ ਤਾਂ ਇਹ ਪਿਆਰ ਵਧਣਾ ਚਾਹੀਦਾ ਸੀ, ਪਰ ਦਿਨੋਂ ਦਿਨ ਜੋ ਆਪਸੀ ਪਿਆਰ ਖਤਮ ਹੁੰਦਾ ਜਾ ਰਿਹਾ ਹੈ। ਹਰ ਇੱਕ ਮਨੁੱਖ ਮੋਬਾਇਲ ਦੇ ਵਿੱਚ ਬਿਜ਼ੀ ਰਹਿੰਦਾ, ਕੋਈ WhatsApp ਦੇਖਦਾ, ਕੋਈ YouTube 'ਤੇ ਬਲੌਗ ਦੇਖਦਾ, ਕੋਈ ਸਟੋਰੀਆਂ ਸੁਣਦਾ, ਕੋਈ ਇੰਸਟਾਗ੍ਰਾਮ ਦੇਖੀ ਜਾਂਦਾ ਹੈ, ਪਰ ਆਪਣੇ ਆਪ ਨਾਲੋਂ ਮਨੁੱਖ ਅੱਜ ਦੂਰ ਹੋ ਗਿਆ ਹੈ। ਇਸ ਕਰਕੇ ਰਿਸ਼ਤੇਦਾਰੀਆਂ ਵਿੱਚ ਮੋਹ ਪਿਆਰ ਮੁਹੱਬਤ ਨਹੀਂ ਰਿਹਾ। ਧੰਨਵਾਦ ਜੀ।